ਓਏ, ਗੋਲੀ ਮਾਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਗਈ ਹੈ। ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿ ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਗਈ ਹੈ। ਤੁਸੀਂ ਦੇਖ ਸਕਦੇ
ਸ਼੍ਰੀ ਦਰਬਾਰ ਸਾਹਿਬ ਦੇ ਬਾਹਰ ਮੌਜੂਦ ਹਾਂ, ਘੰਟਾ ਘਰ ਬਾਹਰ, ਜਿੱਥੇ ਕਿ ਅੱਜ ਸੁਖਬੀਰ ਬਾਦਲ ਅਤੇ ਸੁਖਦੇਵ ਸਿੰਘ ਢੀਂਡਸਾ, ਜਿਨ੍ਹਾਂ ਨੂੰ ਕਿ ਸਜ਼ਾਵਾਂ ਸੁਣਾਈਆਂ ਗਈਆਂ ਸੀ, ਬਾਹਰ ਪਹਿਰੇਦਾਰੀ ਕਰਕੇ ਹੱਥ ਵਿੱਚ ਬਰਛਾ ਫੜ ਕੇ ਆਪਣੀ ਦੂਜੇ ਦਿਨ ਦੀ ਸੇਵਾ ਭੁਗਤ ਰਹੇ ਸਨ। ਅਚਾਨਕ ਹੀ ਇੱਕ ਸਿੱਖ ਆਗੂ Narain Singh Chaura ਜੋ ਕਿ ਗੋਲੀ ਚਲਾ ਦਿੰਦੇ ਨੇ। ਇਹਦੇ ਵਿੱਚ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਮਾਹੌਲ ਤਣਾਅਪੂਰਨ ਪੈਦਾ ਹੋ ਗਿਆ। ਫਿਲਹਾਲ Narain Singh Chaura ਨੂੰ ਮੌਕੇ ਤੇ ਪੁਲਿਸ ਵੱਲੋਂ ਕਾਬੂ ਕਰ ਲਿੱਤਾ ਗਿਆ ਹੈ। ਸੋ ਤਸਵੀਰਾਂ ਸਾਂਝੀਆਂ ਕਰ ਰਿਹਾ ਅੰਮ੍ਰਿਤਸਰ ਦੇ ਘੰਟਾ ਘਰ ਬਾਹਰ ਪਲਾਜ਼ਾ, ਜਿੱਥੋਂ ਕਿ ਚਰਨ ਧੋ ਕੇ ਸੰਗਤ ਅੰਦਰ ਨਤਮਸਤਕ ਹੋਣ ਲਈ ਜਾਂਦੀ ਹੈ। ਸੋ ਇਹਦੇ ਵਿੱਚ ਇੱਕ ਸਿੱਖ ਆਗੂ Narain Singh Chaura ਆਉਂਦੇ ਨੇ ਤੇ ਉਹਨਾਂ ਵੱਲੋਂ ਗੋਲੀ ਚਲਾਈ ਜਾਂਦੀ ਹੈ, ਜੋ ਕਿ ਗੋਲੀ ਜਾ ਕੇ ਪੱਥਰ ਨੂੰ ਲੱਗਦੀ ਹੈ ਤੇ ਫਿਲਹਾਲ ਮੌਕੇ ਤੇ ਮੌਜੂਦ ਪੁਲਿਸ ਕਰਮੀਆਂ ਵੱਲੋਂ ਬਚਾ ਲਿਆ ਜਾਂਦਾ ਹੈ ਤੇ Narain Singh Chaura ਨੂੰ ਕਾਬੂ ਕਰ ਲਿਆ ਜਾਂਦਾ ਹੈ। ਸੋ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਅੰਮ੍ਰਿਤਸਰ ਦੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਪਲਾਜ਼ੇ, ਜਿੱਥੋਂ ਕਿ ਚਰਨ ਧੋ ਕੇ ਸੰਗਤ ਅੰਦਰ ਜਾਂਦੀ ਹੈ। ਸੋ ਫਿਲਹਾਲ ਮਾਹੌਲ ਤਣਾਅਪੂਰਨ ਪੈਦਾ ਹੋਇਆ ਹੈ। ਕਾਫੀ ਸੰਗਤ ਇੱਥੇ ਪਹੁੰਚੀ ਹੋਈ ਸੀ ਤੇ Narain Singh Chaura ਨੂੰ ਪੁਲਿਸ ਨੇ ਮੌਕੇ ਤੇ ਕਾਬੂ ਕਰ ਲਿਆ ਤੇ ਉਸ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਸੋ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀਆਂ ਤਸਵੀਰਾਂ, ਜਿੱਥੇ ਕਿ ਸੁਖਬੀਰ ਬਾਦਲ ਅਤੇ ਸੁਖਦੇਵ ਸਿੰਘ ਢੀਂਡਸਾ ਦੂਜੇ ਦਿਨ ਆਪਣੀਆਂ ਜਿਹੜੇ ਕਿ ਧਾਰਮਿਕ ਸਜ਼ਾਵਾਂ ਜਿਹੜੀਆਂ ਕਿ ਪੂਰੀਆਂ ਕਰ ਰਹੀ, ਸੇਵਾ ਕਰ ਰਹੀ ਸੀ ਇੱਥੇ, ਤੇ ਇਸ ਦੇ ਦੌਰਾਨ Narain Singh Chaura ਆਉਂਦੇ ਨੇ ਤੇ ਉਹਨਾਂ ਵੱਲੋਂ ਇੱਕ ਗੋਲੀ ਚਲਾਈ ਜਾਂਦੀ ਹੈ ਸੁਖਬੀਰ ਬਾਦਲ ਦੇ ਉੱਤੇ, ਜੋ ਕਿ ਜਾ ਕੇ ਪੱਥਰ ਨੂੰ ਲੱਗਦੀ ਹੈ ਤੇ ਇਸੇ ਦੌਰਾਨ ਹੀ ਪੁਲਿਸ ਕਰਮੀਆਂ ਵੱਲੋਂ ਉਸ ਦੀ ਬਾਂਹ ਫੜ ਕੇ ਪਿਸਤੌਲ ਨੂੰ ਉੱਪਰ ਕਰ ਲੈਂਦੇ, ਪਿਸਤੌਲ ਨੂੰ ਕਾਬੂ ਕਰ ਲਿਆ ਜਾਂਦਾ ਹੈ। ਸੋ Narain Singh Chaura ਨੂੰ ਵੀ ਕਾਬੂ ਕਰਕੇ ਹਿਰਾਸਤ ਦੇ ਵਿੱਚ ਲਿਆ ਗਿਆ ਹੈ ਤੇ ਉਸ ਕੋਲੋਂ ਪੁੱਛਗਿੱਛ ਜਿਹੜੀ ਕੀਤੀ ਜਾ ਰਹੀ ਹੈ। ਸੋ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਪਲਾਜ਼ਾ ਦੀਆਂ ਤਸਵੀਰਾਂ ਨੇ, ਜਿੱਥੇ ਕਿ ਸੁਖਬੀਰ ਬਾਦਲ ਸਵੇਰ ਤੋਂ ਹੀ ਆਪਣੀ ਸੇਵਾਵਾਂ ਪੂਰੀਆਂ ਕਰਨ ਲਈ ਪਹੁੰਚੇ ਸਨ, ਸੇਵਾ ਕਰਨ ਲਈ ਪਹੁੰਚੇ ਸਨ, ਪਰ ਇਸ ਦੌਰਾਨ ਜਿਹੜੀ ਕਿ ਗੋਲੀ ਚੱਲ ਜਾਂਦੀ ਹੈ। ਸੋ ਮਾਹੌਲ ਤਣਾਅਪੂਰਨ ਹੈ। ਫਿਲਹਾਲ ਹਿਰਾਸਤ ਦੇ ਵਿੱਚ ਲੈ ਕੇ Narain Singh Chaura ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਹੋਰ ਵੀ ਜਿਹੜੇ ਕਿ ਜਾਂਚ ਕੀਤੀ ਜਾਵੇਗੀ ਕਿ ਉਹਨਾਂ ਵੱਲੋਂ ਗੋਲੀ ਕਿਉਂ ਚਲਾਈ ਗਈ ਸੀ। ਫਿਲਹਾਲ ਤਸਵੀਰਾਂ ਤੁਹਾਡੇ ਨਾਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੋਂ ਸਾਂਝੀਆਂ ਕੀਤੀਆਂ ਨੇ। Surkhab TV ਤੋਂ ਗੁਰਪ੍ਰੀਤ ਸਿੰਘ ਡੱਬ ਦੀ ਖਾਸ ਰਿਪੋਰਟ, ਅੰਮ੍ਰਿਤਸਰ।
ਕੁਝ ਪਤਾ ਚੱਲਿਆ ਜੀ ਕੌਣ ਸੀ, ਕਿਹੜਾ ਸ਼ਖਸ ਸੀ, ਕਿੱਥੋਂ?
ਐਡੇ ਵੱਡੇ ਸੁਰੱਖਿਆ ਘੇਰੇ ਨੂੰ ਤੋੜ ਕੇ।
ਨਹੀਂ ਜੀ, ਸੁਰੱਖਿਆ ਘੇਰਾ ਵੇਖੋ ਇਸ ਤਰ੍ਹਾਂ, ਇਹ ਗੁਰੂ ਘਰ ਦੀ ਸੰਗਤ ਆ। ਗੁਰੂ ਘਰ ਦੀ ਸੰਗਤੀ ਰੂਪ ਲੈ ਕੇ ਕੋਈ ਬੰਦਾ ਇਹੋ ਜਿਹਾ ਗੁਨਾਹ ਕਰੇ ਗੁਰੂ ਘਰ, ਦੇਖੋ ਨਾ, ਆਪਾਂ ਸੰਗਤਾਂ ਨੂੰ ਡੱਕ ਨਹੀਂ ਸਕਦੇ। ਉਹ ਬੰਦਾ ਗਿਆ ਅੰਦਰ ਨੂੰ ਮੱਥਾ ਟੇਕਣ ਗਿਆ, ਅਸੀਂ ਉਹਨੂੰ ਕਹਿ ਦਈਏ, ਰੋਕ ਦਈਏ, ਕਿਸੇ ਨੂੰ ਅਸੀਂ ਸੰਗਤੀ ਰੂਪ ਤੇ ਡੱਕ ਨਹੀਂ ਸਕਦੇ।
ਹਿਰਾਸਤ 'ਚ ਲੈ ਲਿਆ ਸਰ? ਹਿਰਾਸਤ 'ਚ ਲੈ ਲਿਆ ਸਰ? ਹਿਰਾਸਤ 'ਚ ਲੈ ਲਿਆ ਸਰ?
ਪਛਾਣ ਕੀ ਹੋਈ ਹੈ? ਬੰਦੇ ਦੀ ਪਛਾਣ ਕੀ ਹੋਈ ਹੈ ਜੀ?
ਮੈਂ ਇੱਕ ਮਿੰਟ ਜੀ, ਇੱਕ ਮਿੰਟ ਪਲੀਜ਼।
ਗੋਲਾ ਪਿਆ ਫੈਰ ਮਾਰ ਗਿਆ, ਕੋਈ ਫੈਰ ਮਾਰ ਫੜਿਆ ਗਿਆ ਉਹ ਮੌਕੇ ਤੇ ਤੋਂ ਇੰਨੀ ਸੰਗਤ ਨੇ।